ਹਾਂਜੀ ਸਰਦਾਰ ਕੀਮਤੀ ਲਾਲ ਜੀ, ਆਹ ਵੇਖੋ ਆਪਣੇ ਵੱਲੇ ਮੰਡੀ 'ਚ ਆਪਾਂ ਬਾਹਰ ਦੀਆਂ ਗੱਲਾਂ ਕਰਦੇ, ਇੱਥੇ ਧੱਕਾ ਹੋਈ ਜਾਂਦਾ ਆਪਣੇ ਨਾਲ। ਬਾਹਰ ਤੇ ਬੜੀ ਦੂਰ ਦੀ ਗੱਲ ਹੈ, ਆਪਣੇ ਅੰਮ੍ਰਿਤਸਰ 'ਚ ਧੱਕਾ ਕਰੀ ਜਾਂਦੇ ਆ। ਪਰਚੀ ਆ ਵਿਖਾਈ ਵੀਰ, ਪਰਚੀ ਇੱਕ ਮਿੰਟ। ਆਹ ਵੇਖੋ, 6 ਡੈਰੀ ਲਿਖਿਆ ਵਾ, ਕੋਈ ਇੱਥੇ ਫੀਸ ਨਹੀਂ ਲਿਖੀ। ਆਹ ਵੇਖੋ, ਆਂਦੇ ਆ ਵੀ ਹੱਥ ਨਾਲ ਲਿਖ ਦਿੰਦੇ। ਮੈਂ ਕਿਹਾ ਹੱਥ ਨਾਲ ਤੁਸੀਂ 400 ਰੁਪਿਆ ਵੀ ਲਿਖ ਦੋਗੇ। ਆਂਦੇ ਸਾਡੇ ਕੋਲ ਪਹਿਲੀਆਂ ਪਰਚੀਆਂ ਪਈਆਂ ਵਾ। ਇਹ ਦੱਸੋ ਵੀ ਇੰਨਾ ਪੈਸਾ ਰੋਲਣ ਡੇ ਆ, ਇੱਥੇ ਰਿਕਸ਼ੇ ਵਾਲਾ ਵੀ ਨਹੀਂ ਛੱਡਦੇ, ਮੋਟਰਸਾਈਕਲ ਵਾਲਾ ਵੀ ਨਹੀਂ ਛੱਡਦੇ, ਤੇ ਅਜੇ ਕਹਿੰਦੇ ਵੀ ਅਸੀਂ ਪਰਚੀ ਹੱਥ ਨਾਲ ਲਿਖ ਕੇ ਦਾਂਗੇ। ਇਹ ਕਿਹੜਾ ਵਾ? ਆਪਾਂ ਬਾਹਰ ਤੇ ਬੜਾ ਸੁਧਾਰ ਕਰੀ ਜਾਂਦੇ ਹਾਂ, ਆਪਣੇ ਪੰਜਾਬ 'ਚ ਧੱਕਾ ਹੋਈ ਜਾਂਦਾ ਆਪਣੇ ਨਾਲ। ਇਹ ਕਦੋਂ ਸੁਧਰਾਂਗੇ ਆਪਾਂ? ਆਹ ਵੇਖੋ, ਆਹ ਪਰਚੀ ਦੇ ਉੱਤੇ ਕੋਈ ਫੀਸ ਨਹੀਂ ਲਿਖੀ, ਆਂਦੇ 200 ਰੁਪਏ ਦੇ ਦਿਓ। ਇਹਨਾਂ ਦਾ ਹੱਲ ਕਰੀਏ ਅੱਜ। ਮੈਂ ਤਾਂ ਨਾ ਕੋਈ ਨਹੀਂ, ਇੱਥੇ ਪਾਈਏ ਪੰਗਾ ਅੱਜ, ਇਹ ਹੱਲ ਕਰੀਏ। ਕਰੋ ਦਿਖਾਉਣ ਉਹਨਾਂ ਨੂੰ ਦਿੱਲੀ। ਆਹ ਵੇਖੋ, ਕੋਈ ਐਂਟਰੀ ਫੀਸ ਨਹੀਂ ਆ, ਕੋਈ ਲਿਖਿਆ ਕੁਛ ਨਹੀਂ ਆ, ਬੈਠੇ ਆ ਬਸ। ਆਹੋ ਆਹੋ, ਮੋਟਰਸਾਈਕਲ ਵਾਲੇ ਨਹੀਂ ਛੱਡਣ ਡੇ, ਜਿਹੜਾ ਆਪਣਾ ਕੋਲ 5-5 ਕਿਲੋ ਲੈ ਕੇ ਜਾਣ ਡਿਆ ਉਹਨੂੰ ਨਹੀਂ ਛੱਡਣ ਡੇ। ਕਿਉਂ ਨਹੀਂ ਬਣਾਉਣੀ? ਮੇਰਾ ਅਧਿਕਾਰ ਆ ਵੀਡੀਓ ਬਣਾਉਣ ਦੇ। ਕਿਉਂ? ਤੂੰ ਪਰਚੀ ਦੇ ਮੈਨੂੰ, 200 ਲੈਣਾ, ਮੈਨੂੰ 200 ਦੀ ਪਰਚੀ ਦੇ। ਹੁਣ ਤੂੰ ਦੁਕਾਨ ਤੇ ਜਾਣਾ, ਹਰ ਚੀਜ਼ ਦਾ ਰੇਟ ਲਿਖਿਆ ਹੁੰਦਾ ਤਾਂ ਹੀ ਦਿੰਦਾ, ਉਦਾਂ ਥੋੜੀ ਦੇ ਦੇਂਗਾ ਜਾ ਕੇ। ਆ ਵੇਖ ਲਓ, ਅੱਗੋਂ ਅੱਗੋਂ ਕਹਿਣ ਡਿਆ ਕਿ ਸਾਡੀ ਵੀਡੀਓ ਨਾ ਬਣਾ ਤੂੰ। ਆ ਜਿਹੜਾ ਭਾਊ ਆ ਵੇ ਕਿੱਦਾਂ ਬੋਲਣ ਡਿਆ, ਕਹਿੰਦਾ ਵੀਡੀਓ ਨਾ ਬਣਾ ਸਾਡੀ। ਆ ਜਿਹੜਾ ਵਾ ਵੀ ਅਸੀਂ ਕਿਹੜਾ ਕੋਈ ਧੱਕਾ ਕਰਨ ਡੇ ਤੁਹਾਡੇ ਨਾਲ, ਆਪਣਾ ਆਪਣਾ ਹੱਕ ਰੱਖਣ ਡੇ ਆ। ਆਹੋ, ਅੱਗੋਂ ਕਹਿੰਦਾ ਸਾਡੀ ਵੀਡੀਓ ਨਾ ਬਣਾ। ਤੇ ਦੱਸੋ ਇਹਨਾਂ ਦਾ ਕੀ ਕਰਨਾ ਵਾ?